ਖਨੋਰੀ ਬਾਡਰ ਤੇ ਕਿਸਾਨਾਂ ਨੇ ਪੱਕੀ ਤੰਬੂ ਲਾ ਲਏ ਤੇ ਟਰਾਲੀਆਂ ਦੇ ਵਿੱਚ ਏਸੀ ਲਾ ਲਏ ਤੇ ਕੂਲਰ ਲਾ ਲਏ, ਪੱਕੇ ਕੰਮ ਫਿੱਟ ਕਰਤਾ। ਦੇਖੋ ਜਿਹੜਾ ਕਾਫਲਾ ਉਹ ਬਹੁਤ ਲੰਬਾ ਹੋਇਆ ਪਿਆ।
ਬੇਬੇ ਜੀ ਜਰਾ ਗੌਰ ਕਰੀ, ਬੇਬੇ ਜੀ ਜਰਾ ਗੌਰ ਕਰੀ, ਤੇਰਾ ਪੁੱਤ ਹੋ ਗਿਆ ਚਿੱਟੇ ਦਾ ਆਦੀ, ਦਿਨਾਂ ਦਿਨ ਜਾਵੇ ਬੀਤਦਾ, ਉਹਦੀ ਚਿਹਰੇ ਤੇ ਰਹੀ ਨਾ ਆਦੀ। ਬੇਬੇ ਜੀ ਜਰਾ ਗੌਰ ਕਰ ਲਾ, ਤੇਰਾ ਪੁੱਤ ਹੋ ਗਿਆ ਚਿੱਟੇ ਦਾ ਆਦੀ, ਬੇਬੇ ਜੀ ਜਰਾ ਗੌਰ ਕਰ ਲੈ। ਮੈਂ ਤਾਂ ਇਹਨੂੰ ਨਿੱਤ ਵੇਖਦੀ, ਨਾਲੇ ਤੈਨੂੰ ਸਮਝਾਉਂਦੀ ਰਹਿੰਦੀ। ਮੈਂ ਤਾਂ ਇਹਨੂੰ ਨਿੱਤ ਵੇਖਦੀ, ਨਾਲੇ ਤੈਨੂੰ ਸਮਝਾਉਂਦੀ ਰਹਿੰਦੀ। ਜੇ ਮੈਂ ਇਹਦੀ ਗੱਲ ਕਰਦਾ ਤਾਂ ਤਾਂ ਸੂਈ ਗਿੱਦੜੀ ਵਾਂਗੂ ਪੈਂਦੀ। ਤੈਂ ਤਾਂ ਹੁਣ ਦੇਖ ਹੀ ਲਿਆ, ਉਹ ਤੈਂ ਤਾਂ ਹੁਣ ਦੇਖ ਹੀ ਲਿਆ, ਇਹ ਤਾਂ ਨਿੱਤ ਦਾ ਹੀ ਆਂਦਾ ਏ ਸ਼ਰਾਬੀ। ਬੇਬੇ ਜੀ ਜਰਾ ਗੌਰ ਕਰ ਲੈ, ਤੇਰਾ ਪੁੱਤ ਹੋ ਗਿਆ ਚਿੱਟੇ ਦਾ ਆਦੀ। ਬੇਬੇ ਜੀ ਜਰਾ ਗੌਰ ਕਰ ਲੈ, ਇਹ ਮੇਰੇ ਨਾਲ ਲੜਦਾ, ਨਾਲੇ ਰੋਜ਼ ਹੈ ਪੈਸੇ ਮੈਥੋਂ ਮੰਗਦਾ। ਮੇਰੇ ਨਾਲ ਰੋਜ਼ ਲੜਦਾ, ਨਾਲੇ ਰੋਜ਼ ਹੈ ਪੈਸੇ ਮੈਥੋਂ ਮੰਗਦਾ। ਗਲ ਵਿੱਚ ਰੱਸਾ ਪਾ ਕੇ ਕਹਿੰਦਾ ਨਹੀਂ ਤਾਂ ਹੁਣੇ ਹਾਂ ਮਰਦਾ। ਉਹ ਪੇਟੀ ਵਿੱਚੋਂ ਟੂਮਾ ਲੈ ਗਿਆ, ਉਹ ਪੇਟੀ ਵਿੱਚੋਂ ਟੂਮਾ ਲੈ ਗਿਆ, ਇਹ ਤਾਂ ਪਤਾ ਨਹੀਂ ਆਈ ਕਿੱਥੋਂ ਚਾਬੀ। ਬੇਬੇ ਜੀ ਜਰਾ ਗੌਰ ਕਰ ਲੈ, ਤੇਰਾ ਪੁੱਤ ਹੋ ਗਿਆ ਚਿੱਟੇ ਦਾ ਆਦੀ, ਦਿਨੋਂ ਦਿਨ ਜਾਵੇ ਬੀਤਦਾ, ਉਹਦੀ ਚਿਹਰੇ ਤੇ ਰਹੀ ਨਾ ਆਦੀ। ਬੇਬੇ ਜੀ ਜਰਾ ਗੌਰ ਕਰ ਲੈ। ਆ ਜਾ ਆਪਾਂ ਦੋਨੇ ਜਾਣੀਆਂ, ਆਪਾਂ ਪਿੰਡ ਹੀ ਨਮੋਲ ਹੋ ਕੇ ਆਈਏ। ਆਪਾਂ ਹੁਣ ਦੋਨੇ ਜਾਣੀਆਂ, ਆਪਾਂ ਪਿੰਡ ਹੀ ਨਮੋਲ ਹੋ ਕੇ ਆਈਏ। ਬਿੱਲੂ ਤਾਂ ਨਮੋਲ ਵਾਲੇ ਨੂੰ ਆਪਾਂ ਘਰ ਦਾ ਹੀ ਹਾਲ ਸੁਣਾਈਏ। ਬਿੱਲੂ ਤਾਂ ਨਮੋਲ ਵਾਲੇ ਨੂੰ ਆਪਾਂ ਘਰ ਦਾ ਹੀ ਹਾਲ ਸੁਣਾਈਏ। ਉਹ ਭਾਂਡਾ ਟੀਂਡਾ ਸਭ ਵਿਕ ਗਿਆ, ਉਹ ਭਾਂਡਾ ਟੀਂਡਾ ਸਭ ਵਿਕ ਗਿਆ, ਸਾਡੇ ਘਰ ਦੀ ਹੋ ਗਈ ਬਰਬਾਦੀ। ਬੇਬੇ ਜੀ ਜਰਾ ਗੌਰ ਕਰ ਲੈ, ਤੇਰਾ ਪੁੱਤ ਹੋ ਗਿਆ ਚਿੱਟੇ ਦਾ ਆਦੀ, ਦਿਨੋਂ ਦਿਨ ਜਾਵੇ ਬੀਤਦਾ, ਉਹਦੀ ਚਿਹਰੇ ਤੇ ਰਹੀ ਨਾ ਆਦੀ। ਬੇਬੇ ਜੀ ਜਰਾ ਗੌਰ ਕਰ ਲੈ। ਬਹੁਤ ਸਾਰਾ ਮਾਣ ਮੇਰੀ ਮਾਮਾ ਵੱਲੋਂ, ਮੇਰੀਆਂ ਭੈਣਾਂ ਵੱਲੋਂ।
ਲੋ ਵੀ ਖਨੌਰੀ ਬਾਰਡਰ ਤੇ ਨਾ ਦੋ ਢਾਈ ਤਿੰਨ ਕਿਲੋਮੀਟਰ ਤੇ ਤੰਬੂ ਵੀ ਲੱਗ ਗਏ ਹੁਣ ਤੰਬੂ ਵੀ, ਤੇ ਟਰਾਲੀਆਂ ਤਾਂ ਜਿਹੜੀਆਂ ਤਿੰਨ ਚਾਰ ਕਿਲੋਮੀਟਰ ਤੱਕ ਖੜੀਆਂ ਹੀ ਸੀ। ਤੇ ਹੁਣ ਦੇਖ ਲਓ ਵੀਡੀਓ ਦੇ ਵਿੱਚ ਪੱਕੀ ਤੰਬੂ ਲਾਏ ਪਏ ਨੇ ਥਾਂ ਥਾਂ ਤੇ, ਤੇ ਜਿਹੜੀਆਂ ਟਰਾਲੀਆਂ ਨੇ ਇਹਨਾਂ ਦੇ ਵਿੱਚ ਏਸੀ ਤੇ ਕੂਲਰ ਫਿੱਟ ਕਰਤੇ। ਦੇਖ ਸਕਦੇ ਹੋ ਸਾਰੀ ਜਥੇਬੰਦੀ ਇੱਥੇ ਸਿੱਧੂਪੁਰ ਬੈਠੀ ਆ, ਦੇਖ ਸਕਦੇ ਹੋ। ਤੇ ਟਰਾਲੀਆਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਕੱਪੜੇ ਪਾਏ ਪਏ ਨੇ।
ਦਰੀਆਂ, ਖੇਸ, ਤਰਪਾਲਾਂ ਪਾਈਆਂ ਪਈਆਂ ਨੇ, ਪੱਕਾ ਹੀ ਕੰਮ ਕਰਤਾ। ਸੰਘਰਸ਼ ਲੰਬਾ ਹੀ ਚੱਲੂਗਾ ਕਹਿੰਦੇ, ਜਿੰਨਾ ਚਿਰ ਜਿੱਤਦੇ ਨਹੀਂ ਉਨਾ ਚਿਰ ਉੱਠਦੇ ਨਹੀਂ। ਦੇਖ ਸਕਦੇ ਹੋ ਬਈ ਕਿੰਨੀ ਕਿਲੋਮੀਟਰ ਦੇ ਕਾਫਲੇ 'ਚ ਟਰਾਲੀਆਂ, ਟਰੈਕਟਰ ਅਤੇ ਤੰਬੂ। ਕੰਮ ਦੀ ਰੁੱਤ ਦੇ ਵਿੱਚ ਵੀ ਕਿਸਾਨ ਡਟੇ ਖੜ੍ਹੇ ਨੇ। ਦੇਖ ਸਕਦੇ ਹੋ ਟਰਾਲੀਆਂ ਸਿੱਧੂਪੁਰ ਜਥੇਬੰਦੀ ਦੀਆਂ। ਦੇਖੋ ਜੀ, ਦੂਰ ਦੂਰ ਤੱਕ ਕਾਫਲਾ ਜਿਹੜਾ ਉਹ ਪਿਆ ਗਾ ਅਤੇ ਜਿਹੜੇ ਕਿਸਾਨ ਨੇ ਉਹ ਕੰਮ ਦੀ ਰੁੱਤ ਵਿੱਚ ਵੀ ਡਟੇ ਪਏ ਨੇ, ਪੱਕੇ ਘਰ ਪਾਈ ਖੜ੍ਹੇ ਨੇ, ਪੱਕੇ ਘਰ ਪਾਈ ਖੜ੍ਹੇ ਨੇ। ਦੇਖ ਲਓ ਜੀ, ਇਹ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਕਿਵੇਂ ਏ ਸੀ ਲਾਏ ਪਏ ਨੇ ਅਤੇ ਕਿਵੇਂ ਕੂਲਰ ਲਾਏ ਪਏ ਨੇ ਟਰਾਲੀਆਂ ਦੇ ਵਿੱਚ। ਅਤੇ ਕਿਸਾਨ ਆ ਜਿਹੜੇ ਉਹ ਕਹਿੰਦੇ ਜਿੱਤ ਕੇ ਜਾਵਾਂਗੇ। ਦੇਖ ਸਕਦੇ ਹੋ ਟਰਾਲੀਆਂ ਟਰੈਕਟਰ ਕੱਢ ਕੇ ਸਾਈਡਾਂ 'ਤੇ ਲਾਏ ਪਏ ਨੇ ਅਤੇ ਟਰਾਲੀਆਂ ਦੇ ਕਮਰੇ ਬਣਾਏ ਪਏ ਨੇ ਕਮਰੇ, ਅਤੇ ਟਰੈਕਟਰ ਵੀ ਸਾਰੇ ਖੜ੍ਹੇ ਨੇ। ਵਾਢਿਓ ਲਾ ਸਾਈਡਾਂ 'ਤੇ ਲਾਏ, ਕੱਪੜਿਆਂ ਨਾਲ ਲੁਕੋਏ, ਸਾਈਡਾਂ ਥੱਲੇ ਲਾ ਤੇ ਪੱਕੇ ਸ਼ੈੱਡ ਵੀ ਬਣਾ ਤੇ। ਦੇਖੋ ਘਰ ਸੋਹਣੇ ਸੋਹਣੇ ਘਰ ਬਣਾ ਲਏ ਬਾਈ, ਪੱਕਾ ਕੰਮ ਹੀ ਕਰ ਲਿਆ ਕਿਸਾਨਾਂ ਨੇ। ਸਿੱਧੂਪੁਰ ਜਥੇਬੰਦੀ ਆ ਜਿਹੜੀ, ਦੇਖੋ ਕਾਫਲਾ ਬਹੁਤ ਲੰਬਾ ਹੋਇਆ ਪਿਆ ਅਤੇ ਜਿਹੜੇ ਕਿਸਾਨ ਨੇ ਦੂਰੋਂ ਦੂਰੋਂ ਪਿੰਡਾਂ 'ਚੋਂ ਚੱਲ ਕੇ ਆਏ ਸੀ, ਉਹ ਐਵੇਂ ਹੀ ਬੈਠੇ ਨੇ ਸ਼ਾਂਤਮਈ ਢੰਗ ਨਾਲ। ਅਤੇ ਦੇਖੋ ਦੋ ਦੋ ਟਰਾਲੀਆਂ ਜੋੜ ਕੇ ਤੰਬੂ ਲਾ ਕੇ ਧੁੱਪ ਤੋਂ ਪਾਣੀ ਵਾਲੀਆਂ ਟੈਂਕੀਆਂ ਨਾਲ ਲਿਜਾ ਕੇ ਪੱਕਾ ਹੀ ਕੰਮ ਕਰੀ ਬੈਠੇ ਨੇ, ਸਾਰੀਆਂ ਚੀਜ਼ਾਂ ਦਾ ਇੰਤਜ਼ਾਮ।